ਮੇਰੇ ਨਾਲ ਚੈਨਲ ਤੇ ਜੁੜ ਚੁੱਕੇ ਦੋਸਤਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ ਚੌਦਾਂ ਹਜ਼ਾਰ ਪੰਜ ਸੌ ਬਿਆਸੀ ਅਸਾਮੀਆਂ ਲਈ ਜਿਹੜਾ ਇਸ਼ਤਿਹਾਰ ਜਾਰੀ ਕੀਤਾ ਗਿਆ ਹੈਗਾ। ਚੌਦਾਂ ਹਜ਼ਾਰ ਪੰਜ ਸੌ ਬਿਆਸੀ ਕੋਈ ਛੋਟਾ ਅੰਕੜਾ ਨਹੀਂ ਹੁੰਦਾ। ਜੇਕਰ ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਇਹਨਾਂ ਅਸਾਮੀਆਂ ਲਈ ਜ਼ਰੂਰ ਅਪਲਾਈ ਕਰੋ। ਅਸਾਮੀਆਂ ਦੀ ਗਿਣਤੀ ਜ਼ਿਆਦਾ ਹੈਗੀ, ਬਾਕੀ ਜਿਹੜਾ ਐਗਜ਼ਾਮ ਹੈ ਇਹਦੀ ਫੀਸ ਵੀ ਕੋਈ ਜ਼ਿਆਦਾ ਨਹੀਂ ਹੈਗੀ ਗੀ। ਆਪਾਂ ਸਾਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ। ਇਹ ਜਿਹੜਾ ਕੰਬਾਈਨ ਗ੍ਰੈਜੂਏਟ ਲੈਵਲ ਐਗਜ਼ਾਮੀਨੇਸ਼ਨ ਹੈ ਦੋ ਹਜ਼ਾਰ ਪੱਚੀ ਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੋਸਟਾਂ ਦੀ ਡਿਟੇਲ ਬਾਰੇ ਕਿ ਕਿਹੜੀਆਂ-ਕਿਹੜੀਆਂ ਅਸਾਮੀਆਂ ਲਈ ਜਿਹੜਾ ਇਹ ਇਸ਼ਤਿਹਾਰ ਜਾਰੀ ਕੀਤਾ ਗਿਆ। ਤੁਹਾਡੇ ਸਾਹਮਣੇ ਲਿਸਟ ਹੈਗੀ। ਅਸਿਸਟੈਂਟ ਸੈਕਸ਼ਨ ਅਫਸਰ ਆ ਗਏ। ਅਸਿਸਟੈਂਟ ਜਿਹੜੇ ਇਹ ਸੈਕਸ਼ਨ ਅਫਸਰ ਹੈ, ਇਹ ਗਰੁੱਪ ਬੀ ਦੇ ਵਿੱਚ ਆਉਂਦੇ ਆ। ਇਹਦੇ 'ਚ ਸੈਂਟਰ ਸੈਕਟਰੀਏਟ ਆ ਗਿਆ, ਇੰਟੈਲੀਜੈਂਸ ਬਿਊਰੋ ਆ ਗਿਆ, ਮਿਨਿਸਟਰੀ ਆਫ ਰੇਲਵੇ ਆ ਗਿਆ, ਮਿਨਿਸਟਰੀ ਆਫ ਐਕਸਟਰਨਲ ਅਫੇਅਰ ਆ ਗਿਆ, ਤਾਂ ਹੋਰ ਵੱਖ-ਵੱਖ ਜਿਹੜੇ ਮਹਿਕਮੇ ਇਹਨਾਂ ਦੇ ਵਿੱਚ ਹੈਗੇ ਆ। ਇੰਸਪੈਕਟਰ ਆਫ ਜਿਹੜਾ ਹੈਗਾ ਇਨਕਮ ਟੈਕਸ ਆ ਗਿਆ, ਇੰਸਪੈਕਟਰ ਸੈਂਟਰ ਐਕਸਾਈਜ਼ ਆ ਗਿਆ, ਇੰਸਪੈਕਟਰ ਐਗਜ਼ਾਮੀਨਰ ਆ ਗਿਆ, ਅਸਿਸਟੈਂਟ ਇਨਫੋਰਸਮੈਂਟ ਅਫਸਰ ਆ ਗਏ, ਸਬ ਇੰਸਪੈਕਟਰ ਆ ਗਏ, ਇੰਸਪੈਕਟਰ ਪੋਸਟ ਆ ਗਈਆਂ। ਇਹ ਜਿਹੜੀਆਂ ਹੈਗੀਆਂ Department of Posts, Ministry of Communication ਦੀਆਂ ਹੈਗੀਆਂ। ਇੰਸਪੈਕਟਰ ਆ ਗਏ, ਫਾਈਨਾਂਸ ਡਿਪਾਰਟਮੈਂਟ ਦਾ ਆ ਗਿਆ, ਸੈਕਸ਼ਨ ਹੈੱਡ ਆ ਗਿਆ। ਅੱਗੇ ਜਿਹੜੀਆਂ ਹੈਗੀਆਂ ਗਰੁੱਪ ਬੀ ਦੇ ਵਿੱਚ ਆ ਜਾਂਦੇ, ਜਿਨ੍ਹਾਂ ਦਾ ਪੇ ਸਕੇਲ ਲੈਵਲ ਛੇ ਚ ਆਉਂਦਾ, ਪੈਂਤੀ ਹਜ਼ਾਰ ਚਾਰ ਸੌ ਤੋਂ ਸ਼ੁਰੂ ਹੈ। ਜਿਹਨਾਂ ਦੀ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਗਰੁੱਪ ਬੀ ਦੀਆਂ, ਉਹਨਾਂ ਦਾ ਜਿਹੜਾ ਪੇ ਸਕੇਲ ਸੀਗਾ ਉਹ ਚੁਤਾਲੀ ਹਜ਼ਾਰ ਨੌ ਸੌ ਤੋਂ ਸਟਾਰਟ ਸੀਗਾ। ਇਸੇ ਤਰ੍ਹਾਂ ਹੀ ਅੱਗੇ ਪੇ ਲੈਵਲ ਪੰਜ ਦੀਆਂ ਵੀ ਤੁਸੀਂ ਦੇਖ ਸਕਦੇ ਹੋ, ਆਡੀਟਰ ਆ ਗਏ, ਅਕਾਊਂਟੈਂਟ ਆ ਗਏ, ਤੇ ਅੱਗੇ ਪੇ ਲੈਵਲ ਜਿਹੜੀਆਂ ਚਾਰ ਹੈ, ਇਹ 'ਚ ਪੋਸਟਲ ਅਸਿਸਟੈਂਟ ਆ ਗਏ, ਸੀਨੀਅਰ ਸੈਕਟਰੀਏਟ ਅਸਿਸਟੈਂਟ ਆ ਗਏ, ਸੀਨੀਅਰ ਐਡਮਿਨਿਸਟ੍ਰੇਟਿਵ ਅਸਿਸਟੈਂਟ ਆ ਗਏ, ਟੈਕਸ ਅਸਿਸਟੈਂਟ ਆ ਗਏ ਤੇ ਸਬ ਇੰਸਪੈਕਟਰ ਆ ਗਏ। ਜੇ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਜਿਹੜੇ ਜੂਨੀਅਰ ਸਟੈਟਿਕਲ ਅਫਸਰ ਆ, ਉਹਨਾਂ ਲਈ ਜਿਹੜੀ ਹੈਗੀ ਬੈਚਲਰ ਡਿਗਰੀ ਹੋਵੇ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ, ਘੱਟੋ ਘੱਟ ਸੱਠ ਪਰਸੈਂਟ ਚਾਹੀਦੇ ਆ, ਤੇ ਮੈਥ ਦੇ ਵਿੱਚ ਜਿਹੜਾ ਮੈਥ ਹੈ ਪਲੱਸ ਟੂ ਦੇ ਵਿੱਚ ਜਿਹੜਾ ਹੋਣਾ ਉਹਨਾਂ ਦਾ ਜ਼ਰੂਰੀ ਹੈ। ਤੇ ਅੱਗੇ ਜਿਹੜਾ ਬੈਚਲਰ ਡਿਗਰੀ ਦੇ ਵਿੱਚ ਵੀ ਜੇ ਕੋਈ ਉਹਨਾਂ ਕੋਲ ਇੱਕ ਸਬਜੈਕਟ ਜਿਹੜਾ ਹੈਗਾ ਸਟੈਟਿਕਸ ਦਾ ਹੋਵੇ ਤਾਂ ਉਹ ਵੀ ਜਿਹੜਾ ਹੈਗਾ ਅਪਲਾਈ ਕਰ ਸਕਦੇ ਆ ਜੂਨੀਅਰ ਸਟੈਟਿਕਲ ਅਫਸਰ ਦੇ ਲਈ। ਤੇ ਜਿਹੜੇ ਇਨਵੈਸਟੀਗੇਟਰ ਟੂ ਆ ਗਏ, ਇਹਨਾਂ ਕੋਲੇ bachelor degree in any subject with statistics as one of the subject from recognized university, ਤਾਂ ਇਹਨਾਂ ਕੋਲ ਵੀ ਜਿਹੜਾ ਹੈਗਾ ਗ੍ਰੈਜੂਏਸ਼ਨ ਦੇ ਵਿੱਚ ਇੱਕ ਵਿਸ਼ਾ ਜਿਹੜਾ ਸਟੈਟਿਕਸ ਦਾ ਹੋਣਾ ਜ਼ਰੂਰੀ ਹੈ। ਤੇ ਜਿਹੜੀਆਂ ਬਾਕੀ ਸਾਰੀਆਂ ਅਸਾਮੀਆਂ, ਉਹਨਾਂ ਲਈ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ। ਅੱਗੇ ਆਪਾਂ ਗੱਲ ਕਰਾਂਗੇ ਏਜ ਲਿਮਟ ਦੀ। ਏਜ ਲਿਮਟ ਜਿਹੜੀ ਹੈਗੀ ਹੈਗੀ ਵੱਖ-ਵੱਖ ਅਸਾਮੀਆਂ ਲਈ ਵੱਖ-ਵੱਖ ਹੈ। ਅਠਾਰਾਂ ਤੋਂ ਸਤਾਈ ਸਾਲ ਤੱਕ ਹੈ, ਵੀਹ ਤੋਂ ਤੀਹ ਸਾਲ ਤੱਕ ਹੈ, ਅਠਾਰਾਂ ਤੋਂ ਤੀਹ ਤੱਕ ਹੈ ਤੇ ਅਠਾਰਾਂ ਤੋਂ ਬੱਤੀ ਸਾਲ ਤੱਕ ਹੈ। ਇਹਦੇ ਵਿੱਚ ਜਿਹੜੇ ਐੱਸਸੀ ਤੇ ਐਸਟੀ ਕੈਂਡੀਡੇਟ ਹੈ, ਉਹਨਾਂ ਨੂੰ ਜਿਹੜਾ ਹੈਗਾ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪੰਜ ਸਾਲ ਦੀ ਰਿਲੈਕਸੇਸ਼ਨ ਦਿੱਤੀ ਗਈ ਹੈ। ਓ ਬੀ ਸੀ ਨੂੰ ਤਿੰਨ ਸਾਲ ਦੀ ਹੈ, ਡਬਲਿਊ ਡੀ ਆ ਜਾਂਦੇ ਹੈਗੇ, ਉਹਨਾਂ ਨੂੰ ਦਸ ਸਾਲ ਦੀ ਹੈ, ਤੇ ਜਿਹੜੇ ਓ ਬੀ ਸੀ ਆ ਜਾਂਦੇ ਆ, ਪੀ ਬੀ ਡੀ ਆ ਜਾਂਦੇ, ਉਹਨਾਂ ਨੂੰ ਤੇਰਾਂ ਸਾਲ ਦੀ ਹੈ ਤੇ ਐੱਸਸੀ ਨੂੰ ਪੰਦਰਾਂ ਸਾਲ ਦੀ ਹੈ। ਤੇ ਇਸੇ ਤਰ੍ਹਾਂ ਹੀ ਐਕਸ ਸਰਵਿਸਮੈਨ ਤੇ ਬਾਕੀ ਸਾਰੇ ਜਿਹੜੀਆਂ ਸੈਂਟਰ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਏਜ ਦੇ ਵਿੱਚ ਛੋਟ ਦਿੱਤੀ ਗਈ ਹੈ।
ਹੁਣ ਆਪਾਂ ਗੱਲ ਕਰਾਂਗੇ ਇਹਨਾਂ ਐਗਜ਼ਾਮ ਦੇ ਲਈ ਜੇ ਤੁਸੀਂ ਅਪਲਾਈ ਕਰਨਾ, ਇਹਦੀਆਂ ਮਹੱਤਵਪੂਰਨ ਮਿਤੀਆਂ ਦੀ ਗੱਲ ਕਰੀਏ ਤਾਂ ਜਿਹੜਾ ਨੌਂ ਜੂਨ ਦੋ ਹਜ਼ਾਰ ਪੱਚੀ ਤੋਂ ਲੈ ਕੇ ਇਹਨਾਂ ਦੀ ਆਨਲਾਈਨ ਸ਼ੁਰੂ ਹੋ ਚੁੱਕੀਆਂ ਗਈਆਂ ਐਪਲੀਕੇਸ਼ਨਸ, ਤੇ ਇਹ ਚਾਰ ਜੁਲਾਈ ਤੱਕ ਤੁਸੀਂ ਜਿਹੜਾ ਹੈਗਾ ਆਨਲਾਈਨ ਕਰ ਸਕਦੇ ਹੋ, ਤੇ ਜਿਹੜੀ ਫੀਸ ਹੈ ਉਹ ਆਨਲਾਈਨ ਕਰਨ ਦੀ ਪੰਜ ਜੁਲਾਈ ਤੱਕ ਦੀ ਜਿਹੜੀ ਹੈਗੀ ਇਹ ਆਖਰੀ ਮਿਤੀ ਹੈ। ਇਹਦੇ ਲਈ ਜੇ ਆਪਾਂ ਫੀਸ ਦੀ ਗੱਲ ਕਰੀਏ ਤਾਂ ਫੀਸ ਜਿਹੜੀ ਹੈਗੀ ਆ ਉਹ ਸਿਰਫ ਸੌ ਰੁਪਏ ਹੈਗਾ। ਵੂਮਨਸ ਤੇ ਜਿਹੜੇ ਐੱਸਸੀ ਐੱਸਟੀ ਆ, ਉਹਨਾਂ ਲਈ ਜਿਹੜੀ ਹੈਗੀ ਆ ਕੋਈ ਫੀਸ ਨਹੀਂ ਰੱਖੀ ਗਈ। ਤੇ ਇਹਦਾ ਜਿਹੜਾ ਟਾਇਰ ਵਨ ਹੈਗਾ, ਜਿਹੜਾ ਕੰਪਿਊਟਰ ਬੇਸਡ ਐਗਜ਼ਾਮੀਨੇਸ਼ਨ, ਉਹ ਤੇਰਾਂ ਅਗਸਤ ਤੋਂ ਤੀਹ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ ਹੋਣ ਦੀ ਉਮੀਦ ਹੈ, ਤੇ ਜਿਹੜਾ ਟਾਇਰ ਟੂ ਹੋਣਾ ਐਗਜ਼ਾਮ ਹੈ, ਉਹ ਜਿਹੜਾ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਹੋਣ ਦੀ ਜਿਹੜੀ ਉਮੀਦ ਹੈ। ਹੁਣ ਆਪਾਂ ਗੱਲ ਕਰਾਂਗੇ ਇਸ ਨੂੰ ਅਪਲਾਈ ਤੁਸੀਂ ਕਿਵੇਂ ਕਰ ਸਕਦੇ ਹੋ। ਅਪਲਾਈ ਕਰਨ ਲਈ ਤੁਸੀਂ ਜਿਹੜਾ ਹੈਗਾ ਐਸਐਸਸੀ ਹੈੱਡਕੁਆਟਰ ਦੀ ਜਿਹੜੀ ਵੈਬਸਾਈਟ ਹੈਗੀ, ਉਹ ਹੈਗੀ ਹੈ S S C dot G O V dot in। ਇਸ 'ਤੇ ਜਾ ਕੇ ਵੀ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਹੋ, ਜਾਂ ਇਹਨਾਂ ਦੀ ਹੈਗੀ ਹੈ ਗੂਗਲ ਪਲੇ ਸਟੋਰ ਤੋਂ ਤੁਸੀਂ ਇੱਕ ਐਪ ਡਾਊਨਲੋਡ ਕਰ ਸਕਦੇ ਹੋ ਮਾਈ ਐਸਐਸਸੀ, ਉਹਦੇ ਰਾਹੀਂ ਵੀ ਜਿਹੜਾ ਹੈਗਾ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ ਲਈ ਪਹਿਲਾਂ ਜਿਹੜੀ ਹੈਗੀ ਵਨ ਟਾਈਮ ਰਜਿਸਟ੍ਰੇਸ਼ਨ ਹੋਣੀ ਹੈ ਓ ਟੀ ਆਰ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਪੂਰਾ ਫੋਰਮ ਫਿਲ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਇਹਦੇ ਜਿਹੜਾ ਐਗਜ਼ਾਮ ਹੋਣਾ ਟਾਇਰ ਵਨ, ਟਾਇਰ ਟੂ, ਉਹਦੇ ਵਿੱਚ ਕੀ ਹੈ, ਕੀ ਉਹਦਾ ਸਿਲੇਬਸ ਹੈ, ਕਿਵੇਂ ਹੋਣਾ। ਟਾਇਰ ਵਨ ਐਗਜ਼ਾਮੀਨੇਸ਼ਨ ਦੇ ਜੇ ਆਪਾਂ ਸਬਜੈਕਟਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜਾ ਹੈਗਾ ਹੈਗਾ ਜਨਰਲ ਇੰਟੈਲੀਜੈਂਸ ਤੇ ਰੀਜ਼ਨਿੰਗ ਦੇ ਜਿਹੜੇ ਪੱਚੀ ਕੁਐਸਚਨ ਆਉਣਗੇ, ਜਨਰਲ ਅਵੇਅਰਨੈਸ ਦੇ ਜਿਹੜੇ ਹੈਗੇ ਪੱਚੀ ਕੁਐਸਚਨ ਹੋਣਗੇ, ਕੁਆਂਟ ਐਪਟੀਟਿਊਡ ਦੇ ਵੀ ਪੱਚੀ ਹੋਣਗੇ ਤੇ ਇੰਗਲਿਸ਼ ਕੰਪਰੀਹੈਂਸ਼ਨ ਦੇ ਵੀ ਜਿਹੜੇ ਹੈਗੇ ਆ ਪੱਚੀ ਹੋਣਗੇ। ਤਾਂ ਕੁੱਲ ਜਿਹੜੇ ਸੌ ਕੁਐਸਚਨ ਹੋਣਗੇ, ਇੱਕ ਘੰਟੇ ਦਾ ਜਿਹੜਾ ਪੇਪਰ ਹੋਊਗਾ, ਤੇ ਜੇ ਆਪਾਂ ਮੈਕਸੀਮਮ ਮਾਰਕਸ ਦੀ ਗੱਲ ਕਰੀਏ ਤਾਂ ਇਹ ਦੋ ਸੌ ਨੰਬਰ ਦਾ ਪੇਪਰ ਹੋਊਗਾ। ਇਹ ਸਾਰਾ ਜਿਹੜਾ ਪੇਪਰ ਹੈ, ਇਹ ਓਬਜੈਕਟਿਵ ਟਾਈਪ ਹੋਊਗਾ। ਜਿਹੜੇ ਇਹਦੇ ਵਿੱਚ ਜਿਹੜੀ ਹੈਗੀ ਨੈਗੇਟਿਵ ਮਾਰਕ ਹੋਊਗੀ ਪੁਆਇੰਟ ਫਾਈਵ ਦੀ। ਕਹਿਣ ਦਾ ਮਤਲਬ ਜੇ ਤੁਹਾਡੇ ਦੋ ਸਵਾਲ ਗਲਤ ਹੁੰਦੇ ਆ ਤਾਂ ਤੁਹਾਡਾ ਇੱਕ ਨੰਬਰ ਕੱਟਿਆ ਜਾਣਾ। ਅੱਗੇ ਗੱਲ ਕਰ ਕਰੀਏ ਆਪਾਂ ਟਾਇਰ ਟੂ ਐਗਜ਼ਾਮੀਨੇਸ਼ਨ ਦੀ, ਇਹਦੇ ਵਿੱਚ ਜਿਹੜੇ ਹੈਗੇ ਜਿਹਦੇ ਵਿੱਚ ਦੋ ਪੇਪਰ ਹੋਣੇ ਆ। ਜਿਹੜਾ ਪੇਪਰ ਵਨ ਹੈ, ਉਹ ਜਿਹੜਾ ਹੈਗਾ ਹੈਗਾ ਦੋ ਘੰਟੇ ਪੰਦਰਾਂ ਮਿੰਟ ਦਾ ਹੋਊਗਾ। ਪਹਿਲੇ ਸੈਕਸ਼ਨ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜਿਹੜਾ ਮੈਥ ਅਬਿਲਿਟੀਜ਼ ਆ ਜਾਣਗੀਆਂ, ਉਹਦੇ ਤੀਹ ਨੰਬਰ, ਤੀਹ ਕੁਐਸਚਨ ਹੋਣਗੇ, ਤਿੰਨ ਨੰਬਰ ਦਾ ਇੱਕ ਕੁਐਸਚਨ ਹੋਊਗਾ, ਤੇ ਰੀਜ਼ਨਿੰਗ ਤੇ ਜਨਰਲ ਇੰਟੈਲੀਜੈਂਸ ਦੇ ਵੀ ਜਿਹੜੇ ਹੈਗੇ ਤੀਹ ਹੋਣਗੇ, ਕੁੱਲ ਸੱਠ ਅੰਕਾਂ ਦਾ ਹੋਊਗਾ ਸੈਕਸ਼ਨ ਵਨ। ਸੈਕਸ਼ਨ ਟੂ ਦੇ ਵਿੱਚ ਜਿਹੜੇ ਹੈਗੇ ਆ ਇੰਗਲਿਸ਼ ਲੈਂਗੁਏਜ ਐਂਡ ਕੰਪਰੀਹੈਂਸ਼ਨ ਦੇ ਪੰਤਾਲੀ ਜਿਹੜੇ ਕੁਐਸਚਨ ਹੋਣਗੇ ਤੇ ਜਨਰਲ ਅਵੇਅਰਨੈਸ ਦੇ ਜਿਹੜੇ ਪੱਚੀ ਹੋਣਗੇ, ਤੇ ਇਹ ਕੁੱਲ ਜਿਹੜੇ ਸੱਤਰ ਹੈ, ਇਹਨਾਂ ਦਾ ਵੀ ਜਿਹੜਾ ਇੱਕ ਹੈਗਾ ਤਿੰਨ ਨੰਬਰ ਦਾ ਕੁਐਸਚਨ ਹੋਊਗਾ। ਤਾਂ ਟੋਟਲ ਸੈਕਸ਼ਨ ਵਨ ਦੇ ਇੱਕ ਸੌ ਅੱਸੀ ਨੰਬਰ ਹੋਣਗੇ ਤੇ ਸੈਕਸ਼ਨ ਬੀ ਦੇ ਦੋ ਸੌ ਦਸ। ਤੇ ਜਿਹੜਾ ਸੈਕਸ਼ਨ ਥ੍ਰੀ ਹੈ, ਉਹਦੇ 'ਚ ਕੰਪਿਊਟਰ ਨੌਲੇਜ ਟੈਸਟ ਹੋਊਗਾ, ਇਹ ਵੀਹ ਨੰਬਰ, ਵੀਹ ਕੁਐਸਚਨ ਹੋਣਗੇ, ਇਹਦਾ ਵੀ ਜਿਹੜਾ ਹਰ ਇੱਕ ਕੁਐਸਚਨ ਦੇ ਤਿੰਨ ਮਾਰਕਸ ਮਿਲਣਗੇ ਤੁਹਾਨੂੰ, ਤੇ ਜਿਹੜਾ ਟੋਟਲ ਟਾਈਮ ਹੈ ਉਹ ਦੋ ਘੰਟੇ ਪੰਦਰਾਂ ਮਿੰਟ ਮਿਲੂਗਾ।
ਅੱਗੇ ਜਿਹੜਾ ਹੈਗਾ ਸੈਕਸ਼ਨ ਟੂ ਦੇ ਵਿੱਚ ਇੱਕ ਜਿਹੜਾ ਇਹਦਾ ਫੋਰਥ ਆ, ਉਹ ਡਾਟਾ ਐਂਟਰੀ ਸਪੀਡ ਟੈਸਟ ਵੀ ਹੋਊਗਾ। ਇੱਕ ਡਾਟਾ ਐਂਟਰੀ ਦਾ ਟਾਸਕ ਹੁੰਦਾ ਹੈਗਾ, ਉਹਦੇ ਨਾਲ ਹੋਊਗਾ। ਅੱਗੇ ਜਿਹੜਾ ਪੇਪਰ ਸੈਕਿੰਡ ਹੋਊਗਾ, ਦੂਜਾ ਭਾਗ ਹੋਊਗਾ, ਉਹਦੇ 'ਚ ਸਟੈਟਿਕਸ ਹੋਣਗੇ। ਇਹ ਸੌ ਨੰਬਰ ਦਾ, ਜਿਹੜੇ ਇਹਦੇ ਸੌ ਕੁਐਸਚਨ ਆਉਣਗੇ ਅਤੇ ਹਰ ਇੱਕ ਕੁਐਸਚਨ ਦੇ ਜਿਹੜੇ ਹੈਗੇ ਆ ਦੋ ਨੰਬਰ ਮਿਲਣਗੇ। ਜਿਹੜਾ ਇਹਦੇ ਟਾਇਰ ਵਨ ਦਾ ਜਿਹੜਾ ਪੇਪਰ ਵਨ ਹੈ, ਉਹ ਹਰ ਪੋਸਟ, ਤੁਸੀਂ ਕੋਈ ਵੀ ਪੋਸਟ ਲਈ ਅਪਲਾਈ ਕਰ ਰਹੇ ਹੋ, ਤੁਹਾਨੂੰ ਉਹ ਦੇਣਾ ਹੀ ਪੈਣਾ। ਅਤੇ ਪਰ ਜਿਹੜਾ ਪੇਪਰ ਟੂ ਹੈਗਾ, ਉਹ ਸਿਰਫ ਜਿਹੜੇ ਸਟੈਟਿਕਸ ਜਿਵੇਂ ਆ ਜਾਂਦੀਆਂ ਅਸਾਮੀਆਂ ਇਹਦੇ ਵਿੱਚ ਹੈਗੀਆਂ, ਉਹਨਾਂ ਨਾਲ ਸੰਬੰਧਿਤ ਜਿਹੜੇ ਕੈਂਡੀਡੇਟ ਹੈ, ਉਹਨਾਂ ਦਾ ਹੀ ਜਿਹੜਾ ਇਹ ਪੇਪਰ ਹੋਊਗਾ। ਉਮੀਦ ਕਰਦਾ ਤੁਹਾਨੂੰ ਸਾਡੀ ਜਾਣਕਾਰੀ ਇਹ ਚੰਗੀ ਲੱਗੀ ਹੋਣੀ ਹੈ। ਜੇਕਰ ਤੁਹਾਡੇ ਕੋਈ ਸੁਝਾਅ ਹੈ ਤਾਂ ਤੁਸੀਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਅਤੇ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੱਧ ਤੋਂ ਵੱਧ ਜਿਹੜਾ ਹੈਗਾ ਸ਼ੇਅਰ ਜ਼ਰੂਰ ਕਰੋ। ਧੰਨਵਾਦ।